ਜੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਹੈਗੀ ਹੈ ਦਸਵੀਂ ਤੇ ਨਾਲ ਦੀ ਨਾਲ ਤੁਹਾਨੂੰ ਦਸਵੀਂ ਦੇ ਨਾਲ ਪੰਚਮੀ ਵੀ ਹੈ ਜੀ। ਤੇ ਤੁਹਾਨੂੰ ਦਸਵੀਂ ਤੇ ਪੰਚ ਦੀਆਂ ਜੀ ਬਹੁਤ ਬਹੁਤ ਵਧਾਈਆਂ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ, ਤੁਹਾਡੀ ਅਨੇਕ ਕਮਾਈਆਂ 'ਚ ਪ੍ਰਮਾਤਮਾ ਬਰਕਤ ਪਾਵੇ। ਤੇ ਅੱਜ ਸਾਡੇ ਸੀ ਸਿੰਘਾਂ ਦੇ ਪਾਏ ਜਾਣੇ ਆ ਜੀ ਭੋਗ ਦਸਵੀਂ ਦੇ, ਆਪਾਂ ਚੱਲੇ ਆ ਉੱਥੇ ਨੂੰ। ਤੇ ਚਰਨਜੀਤ ਕੌਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਕੰਮ ਇਹਦਾ ਨਿਬੜਦਾ ਹੈ ਨਹੀਂ, ਕਿਉਂਕਿ ਇਹਦੇ ਨਸੀਬਾਂ ਦੇ ਵਿੱਚ ਵੀ ਗੁਰੂ ਘਰ ਦਾ, ਗੁਰੂ ਘਰ ਦੇ ਦਰਸ਼ਨ ਕਰਨਾ ਵੀ ਨਹੀਂ, ਕਿਉਂਕਿ ਜਿਹੜੇ ਦਰਸ਼ਨ ਨੇ ਨਾ ਉਹ ਕਿਸਮਤ ਤੋਂ ਬਿਨਾਂ ਨਹੀਂ ਹੁੰਦੇ ਤੇ ਇਹਦੀ ਕਿਸਮਤ ਦੇ ਵਿੱਚ ਪਰਮਾਤਮਾ ਨੇ ਅੱਜ ਲਿਖਿਆ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਪਰਮਾਤਮਾ ਇਹ ਵੀ ਕਹਿੰਦਾ ਵੀ ਮੇਰੇ ਦਰ ਵੀ ਆਓ ਤੇ ਆਪਣਾ ਘਰ ਵੀ ਸਵਾਰੋ। ਹੁਣ ਤੁਹਾਨੂੰ ਵੀ ਪਤਾ ਵੀ ਮੈਂ ਪੈਰ ਕਰਕੇ ਕਿੰਨੀ ਔਖੀ ਹਾਂ। ਚੱਲ ਇਹੀ ਬਹੁਤ ਵੀ ਜਿਹੜੇ ਤੁਸੀਂ ਚੱਲੇ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਹਾਜ਼ਰੀ ਲਾਉਣ ਸਾਰਿਆਂ ਦੀ। ਤੇ ਹੁਣ ਚੱਲ ਕੋਈ ਨਾ ਜੀ।
ਮੈਂ ਤਾਂ ਆਪਣੇ ਜੋਗੀ ਲਾਉਣ ਚੱਲਿਆ, ਕਿਸੇ ਜੋਗੀ ਨਹੀਂ ਆਇਆ ਨਾ ਵੀ ਸਾਡੇ ਜੋਗੀ। ਬਿਲਕੁਲ ਮੈਂ ਗੁਰੂ ਘਰ ਜਾਊਂਗਾ, ਉੱਥੇ ਸੇਵਾ ਕਰੂੰਗਾ, ਉਹ ਕਿਹਦੇ ਖਾਤਰ?
ਹਾਂ
ਮੈਂ ਆਪਣੇ ਖਾਤਰ ਕਰੂੰਗਾ, ਮੈਂ ਕਿਸੇ ਖਾਤਰ ਨਹੀਂ।
ਚੱਲੋ ਤੁਸੀਂ ਆਪ ਮੰਨ ਕੇ ਚੱਲੋ ਫਿਰ ਹੁਣ ਮੈਂ ਵੀ ਤਾਂ ਹੁਣ ਹੌਲੀ ਹੌਲੀ ਕੰਮ ਨਿਬੇੜਨਾ। ਹੁਣ ਲੱਗੀ ਆ ਮੈਂ ਪੋਚਾ ਜਿਹਾ ਲਾਉਣ, ਤੁਹਾਨੂੰ ਪਤਾ ਵੀ ਮੀਂਹ ਕਰਕੇ ਕਿੰਨਾ ਗੰਦ ਜਿਹਾ ਪੈ ਜਾਂਦਾ। ਹੁਣ ਮੈਂ ਵੀ ਤਾਂ ਆਹ ਵੀ ਤਾਂ ਕਰਨਾ ਜ਼ਰੂਰੀ ਹੈ, ਘਰ ਕਿਹੜਾ ਕਿਸੇ ਨੇ ਹੋਰ ਨੇ ਕਰਨਾ।
ਹਾਂ, ਘਰ ਵੀ ਦੇਖੋ ਜਿੱਥੇ ਡਿਊਟੀ ਕਰਦੇ ਆ, ਇਹ ਵੀ ਵੈਸੇ ਸਾਡਾ ਮੰਦਰ ਆ ਇਹ, ਕਿਉਂਕਿ ਘਰ ਆ ਇਹ ਵੀ ਸਾਡਾ ਜਿੱਥੇ ਅਸੀਂ ਡਿਊਟੀ ਕਰਦੇ ਹਾਂ ਤੇ ਕਿ ਨਹੀਂ ਸਾਨੂੰ ਰੁਜ਼ਗਾਰ ਮਿਲਦਾ।
ਹਾਂ, ਜਿੱਥੇ ਸਾਨੂੰ ਰੁਜ਼ਗਾਰ ਮਿਲਿਆ ਹੋਇਆ, ਇਹ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਇਹਦੀ ਵੀ ਸਫਾਈ। ਮਹਾਰਾਜ ਕਹਿੰਦਾ ਵੀ ਜਿਹੜਾ ਸਾਨੂੰ ਰੋਟੀ ਦਿੱਤੀ ਆ ਉਹ ਕਿੱਦਾਂ ਦਿੱਤੀ ਹੈ, ਤੁਸੀਂ ਉਹਨੂੰ ਉਹਨੂੰ ਵੀ ਉਵੇਂ ਹੀ ਰੱਖੋ, ਗੁਰੂ ਘਰ ਮੰਗੋ ਬਣਾ ਕੇ, ਤਾਂ ਹੀ ਸਾਨੂੰ ਰਿਜ਼ਕ ਦਿੰਦਾ ਜੇ ਆਪਾਂ ਸਫਾਈ ਕਰਦੇ ਹਾਂ ਉਹਨੇ।
ਹਾਂ ਬਿਲਕੁਲ।
ਤੇ ਹੁਣ ਮੀਂਹ ਕਰਕੇ ਥੋੜ੍ਹਾ ਜਿਹਾ ਹੋ ਗਿਆ ਜੀ ਕੰਮ ਖਰਾਬ ਜਿਹਾ, ਖਰਾਬ ਜਿਹਾ।
ਤੇਰੀ ਆਵਾਜ਼ ਕਾਹਤੇ ਘੱਟ ਜਾਂਦੀ ਹੈ ਵੀਡੀਓ ਨੂੰ ਦੇਖ ਕੇ?
ਵੀਡੀਓ ਦੇਖ ਕੇ ਤਾਂ ਕੋਈ ਨਹੀਂ, ਜਿੰਨੀ ਕੁ ਹੈਗੀ ਉਨੀ ਕੁ ਨਿਕਲਣੀ ਆ।
ਹਾਂ ਨਹੀਂ ਬੱਲੇ, ਮੈਂ ਨਾ ਜੀ ਤੁਹਾਨੂੰ ਕਿਤੇ ਚੁੱਪ ਚਪੀਤੇ ਜਿੱਦਣ ਇਹ ਬੋਲਦੀ ਹੋਊਗੀ ਵੀਡੀਓ ਬਣਾਉਂਗਾ, ਆ ਨੇੜੇ ਤੇੜੇ ਸਾਰੇ ਬੰਦੇ ਨੂੰ ਪਤਾ ਲੱਗ ਜਾਂਦਾ ਜਿਹੜੇ ਇੱਥੇ ਸਾਡੇ ਘਰਾਂ ਗੁੱਜਰਾਂ ਦੇ ਵੀ ਹਾਂ ਚਰਨਜੀਤ ਅੱਜ ਲੜਨ ਲੱਗੀ ਹੋਣੀ ਆ।
ਬਣਾ ਲਓ। ਬੱਲੇ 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 ਬੱਲੇ। ਮੈਂ ਐਂ ਕਰਿਓ ਤੁਸੀਂ ਇਹਨਾਂ ਨੂੰ ਐਂ ਕਿਹੋ ਤੁਸੀਂ ਕਮੈਂਟਾਂ ਵਿੱਚ ਵੀ ਜਿਹੜੇ ਨਾਲ ਆਪਣੇ ਵੀਹ ਪੱਚੀ ਬੰਦੇ ਕਰਦੇ ਆ ਡਿਊਟੀ, ਵੀ ਉਹਨਾਂ ਦੇ ਨਾਲ ਇੱਕ ਦਿਨ ਵੀਡੀਓ ਬਣਾਇਓ, ਤੁਹਾਨੂੰ ਚਰਨਜੀਤ ਦੀ ਆਵਾਜ਼ ਸੁਣਦੀ ਆ ਕਿ ਨਹੀਂ। ਮੈਨੂੰ ਛੇ ਸਾਲ ਹੋ ਗਏ ਉਰੇ ਰਹਿੰਦੀ ਨੂੰ, ਵੀ ਤੁਹਾਨੂੰ ਦੱਸ ਦੇਣਗੇ ਮੈਂ ਕਿੰਨਾ ਕੁ ਬੋਲਦੀ ਹਾਂ।
ਕਿਉਂਕਿ ਜਦ ਇਹਨੇ ਪਤਾ ਕਿਆ ਕਰਨਾ ਜੀ, ਜੇ ਬੋਲਣਾ ਇਹਨੇ ਪਹਿਲਾਂ ਕਿ ਬਾਹਰ ਦੇਖਣਾ ਹੈ ਕੋਈ ਹੈ ਤਾਂ ਨਹੀਂ ਉਰੇ, ਜਦ ਹੈ ਨਹੀਂ
ਲੈ ਐ ਥੋੜੀ ਤਾਂ ਹੁਣ ਮੇਰੀ ਗੱਲ ਸੁਣ। ਹਮ,
ਹੈਂ ਲੈ।
ਮੈਂ ਕਾਹਤੇ ਬੋਲੂੰਗੀ?
ਤੂੰ ਬੋਲਦੇ ਆ ਝਿਣਕਦੀ ਆ ਜਾਂ ਤੂੰ?
ਇਹ ਤਾਂ ਹੁਣ ਤੁਹਾਨੂੰ ਹੀ ਪਤਾ ਹੋਣਾ, ਤੁਸੀਂ ਆਪਣੇ ਕੋਲ ਤੇ ਮਾਰੀ ਜਾਂਦੇ ਆ। ਤੇ ਜਾਇਓ, ਇੱਕ ਹੋਰ ਗੱਲ ਮੇਰੀ ਸੁਣ ਲਓ, ਇੱਕ ਤਾਂ ਮੈਨੂੰ ਸਬਜ਼ੀ ਸੁਬਜ਼ੀ ਲਿਆ ਦੇ, ਇੱਕ ਦੂਆ ਨੰਬਰ ਮਨਿੰਦਰ ਨੂੰ ਜਾਂ ਛੁੱਟੀ ਹੋ ਗਈ ਨੂੰ ਮੱਥਾ ਜ਼ਰੂਰ ਟਿਕਾ ਲਿਆਇਓ।
ਚਲੋ ਅਸੀਂ ਤਾਂ ਮੈਂ ਤਾਂ ਬੋਲਣਾ ਹੀ ਆ ਭਾਈ। ਹਾਂ, ਅਸੀਂ ਜਾਣਾ, ਮਨਿੰਦਰ ਨੂੰ ਵੀ ਲੈ ਕੇ ਆਉਂਗਾ ਮੈਂ।
ਹਾਂ, ਉਹਨੇ ਆ ਜਾਣਾ ਗਿਆਰਾਂ ਕੁ ਵਜੇ ਤੇ ਤੁਸੀਂ ਹਾਂ ਉਹਦਾ ਮੱਥਾ ਜ਼ਰੂਰ ਟਿਕਾ ਲਿਓ, ਦਸਵੀਂ ਅੱਜ।
ਹਾਂ, ਗਿਆਰਾਂ ਬਾਰਾਂ ਕੁ ਵਜੇ ਦੇ ਲਗਭਗ ਆ ਜਾਣਾ ਉਹਨੇ।
ਤੇ ਅੱਜ ਤੁਸੀਂ ਪੰਚਮੀ ਹੁਣ ਮੈਨੂੰ ਲੇਟ ਦੱਸਿਆ, ਨਹੀਂ ਤਾਂ ਅੱਜ ਮੇਰਾ ਪੈਰ ਵੀ ਦੁਖਦਾ। ਨਹੀਂ ਰੱਬ ਜੇ ਅੱਜ ਨਾ ਪੇਪਰ ਹੁੰਦਾ, ਮੈਂ ਫਿਰ ਮਨਿੰਦਰ ਨੂੰ ਸੁੱਖ ਤਾਰ ਕੇ ਆਉਣੀ ਤੇ ਅਸੀਂ ਪਟਿਆਲੇ ਦੁੱਖਨਿਵਾਰਨ ਗੁਰਦੁਆਰੇ ਸਾਹਿਬ ਤੋਂ ਸਾਨੂੰ ਮਨਿੰਦਰ ਉੱਥੇ ਤੋਂ ਹੀ ਮਿਲੇ ਆ। ਤੇ ਅਸੀਂ ਅੱਠਵੇਂ ਸਾਲ ਲੱਗ ਗਿਆ ਮਨਿੰਦਰ ਨੂੰ, ਇਹ ਜਾਂਦੇ ਨਹੀਂ ਜੀ, ਉਤਰਨੀ ਵੀ ਪੰਚਮੀ ਨੂੰ ਆ।
ਸਾਡੀ ਸੁੱਖ ਰਹਿ ਗਈ ਜੀ, ਅਸੀਂ ਪੂਰੀ ਉਹ ਵੀ ਕਰਨੀ
ਅਸੀਂ ਕਹਿੰਦੇ ਵੀ ਅਸੀਂ ਵੀ ਜਿੱਦਾਂ ਹਾਂ ਜਾਂਦੇ ਹੁੰਦੇ ਤੀ ਚੌਂਕੀ ਭਰਨ ਪੰਚਮੀ ਨੂੰ, ਤੜਕੇ ਨੂੰ ਅਸੀਂ ਅਰਦਾਸ ਵਿੱਚ ਸ਼ਾਮਲ ਹੁੰਦੇ ਤੀ। ਕਹਿੰਦੇ ਦੇਖੋ ਜਦ ਨਾ ਆਪਾਂ ਨੇ ਕੁਝ ਲੈਣਾ ਹੁੰਦਾ ਫਿਰ ਤਾਂ ਅਸੀਂ ਨੱਕ ਪੂਰੇ ਰਗੜਦੇ ਆ ਮਹਾਰਾਜ ਹੈਂ, ਜਦ ਸਾਨੂੰ ਮਿਲ ਜਾਂਦਾ ਫਿਰ ਅਸੀਂ ਪਰਮਾਤਮਾ ਨੂੰ ਅੱਧਾ ਭੁੱਲ ਜਾਂਦੇ, ਅੱਧ ਤੋਂ ਵੀ ਵੱਧ ਭੁੱਲ ਜਾਂਦੇ ਹਾਂ।
ਪੂਰੇ ਰੱਖ। ਇਹ ਗੱਲ ਤੇਰੀ ਮੰਨਣ ਯੋਗ ਆ। ਭੁੱਲੇ ਜਾਂਦੇ ਆ।
ਮੁੜ ਕੇ ਦੇਖੋ ਸਾਡਾ ਕਦੇ ਹੁਕਮ ਹੀ ਨਹੀਂ ਹੋਇਆ ਵੀ ਅਸੀਂ ਤੜਕੇ ਜਾ ਸਕਦੇ ਹਾਂ। ਜਦ ਅਸੀਂ ਇਹੋ ਜਿਹੀਆਂ ਧੁੰਦਾਂ ਵਿੱਚ ਪੋਹ ਮਾਘ ਦੇ ਮਹੀਨੇ ਗਏ ਹਾਂ, ਅਸੀਂ ਪੂਰੀਆਂ ਕਰੀਆਂ ਤੇ ਮਹਾਰਾਜ ਨੇ ਵੀ ਸਾਨੂੰ ਫਲ ਦਿੱਤਾ। ਤੇ ਹੁਣ ਸਾਡਾ ਮੱਥਾ ਟਿਕਾਉਣ ਦਾ ਪਤਾ ਨਹੀਂ ਵੀ ਕਦ ਮਹਾਰਾਜ ਨੇ ਹੁਕਮ ਬਖਸ਼ਣਾ ਵੀ ਆ ਜਾਓ ਤੁਸੀਂ ਮੱਥਾ ਟੇਕੋ।
ਹਾਂ, ਗੱਲ ਹੁਕਮ ਦੀ ਆ, ਉਹਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਿਲਦਾ।
ਹੁਕਮ ਦੀ। ਹੂੰ
ਜਦੋਂ ਉਹਨੇ ਬੁਲਾਉਣਾ ਤੈਨੂੰ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ, ਜਦੋਂ ਉਹਨੇ ਖਿੱਚ ਲੈਣਾ ਵੀ ਆ ਜਾਓ ਭਾਈ।
ਬਸ ਕੋਈ ਵੀ ਸਾਡੇ ਜਿੱਦਾਂ ਭੈਣ ਆਂਦੀ ਬਾਹਰੋਂ, ਜਦ ਵੀ ਅਸੀਂ ਬਸ ਐਦਾਂ ਹੀ ਕਰਦੇ ਰਹਿੰਦੇ ਆ ਸਲਾਹਾਂ ਵੀ ਭੈਣ ਤੈਨੂੰ ਲੈ ਕੇ ਜਾਣਾ, ਫਿਰ ਅੱਗੇ ਪਿੱਛੇ ਕਹਿੰਦੇ ਭੈਣ ਚੱਲ ਕੋਈ ਨਾ, ਇੰਨੇ ਦਿਨ ਪਏ ਨੇ, ਮਹੀਨਾ ਤੇਰੀ ਛੁੱਟੀ ਫੇਰ ਚੱਲਦੇ ਆ।
ਜਾਣਾ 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 ਬਸ।
ਚੱਲਦੇ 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 ਬਸ ਭੈਣ ਚੱਲ ਵੀ ਜਾਂਦੀ ਆ ਕੇ, ਪਰ ਸਾਤੋਂ ਨਹੀਂ ਜਾ ਹੁੰਦਾ। ਇਸ ਵਾਰ ਤਾਂ ਮੈਂ ਹੁਣ ਇਹਨਾਂ ਨੂੰ ਕਹਿੰਦੀ ਵੀ ਮੈਂ ਤਾਂ ਲੜ ਕੇ ਜਦ ਤੁਸੀਂ ਜਾਣਾ ਚੱਲਿਓ, ਨਹੀਂ ਮੈਂ ਤੇ ਮਨਿੰਦਰ ਨੇ ਸਾਜਰੇ ਅਸੀਂ ਲੰਘ ਜਾਣਾ, ਤੇ ਨਹੀਂ ਮੈਂ ਆਪਣੇ ਪਿੰਡ ਨੂੰ ਚੱਲ ਜਾਣਾ, ਉੱਧਰ ਤੋਂ ਨੇੜੇ ਆ।
ਹਾਂ, ਮੋਟਰਸਾਈਕਲ ਪਰ ਜਾਇਓ, ਪਿੰਡ ਤੇ ਤਾਂ ਨੇੜੇ ਆ ਜੀ, ਪਿੰਡ ਤੇ ਤੈਨੂੰ ਬਹੁਤ ਨੇੜੇ ਆ।
ਹੁਣ
ਇੱਥੋਂ ਵੀਹ ਕੁ ਕਿਲੋਮੀਟਰ ਦਾ ਪਿੰਡ ਆ, ਬਾ ਉੱਥੋਂ ਨੇੜੇ ਆ, ਹਨਾ।
ਇੱਕ ਮਿੰਟ, ਮੈਨੂੰ ਫੋਨ ਆਇਆ, ਦੇਖਿਓ ਕੌਣ ਆ।
ਇਹ ਕੰਪਨੀ ਵਾਲਾ
ਹੈਲੋ ਹੈਲੋ, ਹਾਂਜੀ।
ਚਰਨਜੀਤ ਨੂੰ ਇਹ ਉਹ ਕੰਪਨੀ ਤੋਂ ਫੋਨ ਆਇਆ, ਕਹਿੰਦੇ ਆਪਣੇ ਨੰਬਰ ਦਾ ਜਿਹੜਾ ਤੁਹਾਡੇ ਕੋਲ ਨੰਬਰ ਚੱਲਦਾ ਉਹ ਤੁਸੀਂ ਰੀਚਾਰਜ ਕਰਾ ਲਓ।
ਪੰਜ ਛੇ ਮਹੀਨੇ ਹੋ ਗਏ ਬੰਦੇ ਪਿਆ ਜੀ।
ਰਿਚਾਰਜ ਨਹੀਂ ਹਾਲੇ ਕਰਾਇਆ ਜੀ, ਜ਼ਰੂਰ ਕਰਾਵਾਂਗੇ ਉਹਨੂੰ ਵੀ, ਕਿਉਂਕਿ ਥੋੜ੍ਹੀ ਜਿਹੀ ਪੇਮੈਂਟ ਦੀ ਵੀ ਔਖੀ ਆ, ਕਿਉਂਕਿ ਹੁਣ ਚਰਨਜੀਤ ਦੇ ਪੈਰ 'ਤੇ ਕਾਫੀ ਪੈਸੇ ਵੀ ਲੱਗ ਗਏ, ਕੋਈ ਮਨਿੰਦਰ ਦੀ ਪੜ੍ਹਾਈ ਦਾ, ਸੌਦੇ ਪੱਤਿਆਂ ਦਾ, ਕਿਉਂਕਿ ਹਨਾ ਕਹਿੰਦੇ ਨੇ ਹੁੰਦੇ ਵੀ ਜਿਹੜਾ ਬੰਦਾ ਹੁਣ ਮਿਹਨਤ ਕਰਦਾ ਉਹਨੂੰ ਰੁਪਈਆ ਰੁਪਈਆ ਬਹੁਤ ਕੀਮਤੀ ਹੁੰਦਾ, ਹਨਾ।
ਹੂੰ ਹੂੰ
ਹੁਣ ਜਿਹੜੇ ਮੇਰੇ ਕੋਲ ਬਚੇ ਹੋਏ ਤੇ ਉਹ ਚਰਨਜੀਤ ਦੀਆਂ ਦਵਾਈਆਂ ਪਰ ਲੱਗ ਗਏ ਕੁਛ ਉਸ ਕਰ।
ਚਲੋ ਇਹ ਵੀ ਜ਼ਰੂਰੀ ਦੀ ਮਨਿੰਦਰ ਡੈਡੀ ਹੁਣ ਜੇ ਹਾਂ ਇਹੀ ਚੱਲੀ ਜਾਵੇ ਬਹੁਤ ਵਧੀਆ।
ਹਾਂ ਚਲੋ ਕੋਈ ਗੱਲ ਨਹੀਂ, ਆਈ ਚਲਾਈ ਆ, ਪਰ ਐਂ ਆ ਵੀ ਕਿਸੇ ਦਾ ਦੇਣਾ ਨਹੀਂ ਹੈਗਾ, ਕੋਈ ਟੈਨਸ਼ਨ ਨਹੀਂ।
ਜਿਹੜਾ ਹੁਣ ਬੰਦਾ ਦਰ ਤੇ ਆ ਕੇ ਖੜੂਗਾ ਉਹਦੇ ਨਾਲ ਤਾਂ ਬਹੁਤ ਚੰਗਾ ਵੀ ਜਿਹੜੀ ਆਈ ਚਲਾਈ ਚੱਲੀ ਜਾਂਦੀ ਆ। ਬਹੁਤ ਵਧੀਆ ਰੋਟੀ ਖਾਂਦੇ, ਦੋ ਟਾਈਮ ਦੀ ਰੋਟੀ ਚਾਹੀਦੀ ਆ। ਹੁਣ ਜਿਹੜਾ ਇੰਨੀ ਕਮਾਈਆਂ ਕਰਦੇ ਬੰਦੇ ਜਿਹੜੇ ਖਾਂਦੇ ਤਾਂ ਉਹ ਵੀ ਰੋਟੀ ਹੋਣੀ।
ਹੂੰ ਉਹ ਵੀ ਰੋਟੀ, ਫਰਕ ਇੰਨਾ ਕਿ ਵੀ ਉਹ ਸਬਜ਼ੀਆਂ ਭਾਜੀਆਂ ਨਾਲ ਖਾ ਲੈਂਦੇ ਆ, ਅਸੀਂ ਅਚਾਰ ਨਾਲ ਵੀ ਖਾ ਲਈਏ, ਕੋਈ ਗੱਲ ਨਹੀਂ।
ਨਾ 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 ਨਾ, ਕੋਈ ਚੱਕਰ ਆ, ਨਹੀਂ ਨਹੀਂ ਉਹ ਬਾਬਾ ਹੁਣ ਹੁਣ ਨਹੀਂ ਲੱਗਦੀ ਸਬਜ਼ੀਆਂ ਭਾਜੀਆਂ ਚੰਗੀਆਂ, ਹੁਣ ਤਾਂ ਅਚਾਰੇ ਚੰਗੇ ਲੱਗਦੇ, ਮੁੜ ਮੁੜ ਰਿਵਾਜ ਆਉਂਦਾ ਉਹ।
ਹਾਂ
ਹੁਣ ਦੇਖਿਆ ਨਾ ਸਬਜ਼ੀ ਤੇ ਇੰਨੀ ਸਪਰੇਹਾਂ ਹੁੰਦੀਆਂ, ਮੁੜ ਮੁੜ ਫੇਰ ਸ਼ਾਮ ਨੂੰ ਕਹਿੰਦੇ ਅਚਾਰੇ ਬਣਾ ਲਈ ਚਟਨੀ। ਜਿੱਦਾਂ ਤੁਸੀਂ ਸਵੇਰੋਂ ਗਏ ਜੀ ਸਬਜ਼ੀ ਮੰਡੀ, ਕਹਿੰਦੇ ਸਬਜ਼ੀ ਲਿਆਵਾਂ, ਮੈਂ ਕਿਹਾ ਲਿਆਓ, ਮੈਂ ਕਿਹਾ ਨਾ ਚਰਨ ਦੀ ਅੱਜ ਚਟਨੀ ਓ ਬਣਾ ਲਾ।
ਕਿਉਂਕਿ ਸਬਜ਼ੀ ਹੈ ਉਹ ਨਹੀਂ ਕੋਈ ਖਾਣ ਨੂੰ ਚੰਗੀ, ਉਹ ਨਹੀਂ ਨਾ ਜੀਏ ਮਨ ਵੀ ਨਹੀਂ ਕਰਦਾ, ਕਿਉਂਕਿ ਸਬਜ਼ੀਆਂ ਖਾ ਖਾ ਕੇ, ਦਾਲਾਂ ਖਾ ਖਾ ਕੇ ਮਨ ਅੱਕਿਆ ਪਿਆ ਵੀ ਕਿਆ ਖਾਈਏ ਕਿਆ ਨਾ ਖਾਈਏ।
ਜੀ ਨਹੀਂ ਕਰਦਾ, ਜੀ ਨਹੀਂ ਕਰਦਾ ਬਣਾ ਲੈਂਦੇ। ਹੂੰ, ਸਹੀ ਗੱਲ। ਅੱਕਿਆ ਪਿਆ, ਹੁਣ ਤਾਂ ਸਾਗ ਨੂੰ ਜੀ ਕਰਦਾ। ਕਦ ਖਾਊਗਾ ਦੇਖੋ ਹੁਣ।
ਸਾਗ ਸਾਗ ਜ਼ਰੂਰ ਲਿਆਵਾਂਗੇ ਆਪਾਂ ਇੱਕ ਦਿਨ ਦੇ ਵਿੱਚ ਵਿੱਚ, ਕੱਲ੍ਹ ਨੂੰ ਲਿਆਵਾਂ ਜਾਂ ਮੈਂ ਅੱਜ ਲਿਆਵਾਂ, ਉਹ ਵੀ ਆਪਾਂ ਵੀਡੀਓ ਬਣਾਵਾਂਗੇ।
ਅੱਜ ਜੇ ਲਿਆ। ਹੂੰ।
ਜਿਹਨੇ ਖਾਣਾ ਜੀ ਸਾਨੂੰ ਅੱਜ ਕਮੈਂਟ ਜ਼ਰੂਰ ਕਰ ਦਿਓ, ਆ ਜਿਓ ਜੀ ਜ਼ਰੂਰ ਜੇ ਖਾਣਾ, ਫੇਰ ਨਾ ਕਿ ਉਹ ਤੁਹਾਨੂੰ ਜੇ ਮਿਲਿਆ ਨਹੀਂ।
ਨਾ ਨਾ, ਸਾਗ ਮੈਂ ਤਾਂ ਆਪ ਕਿਹਾ ਵੀ ਦੇਖੋ ਸੌ ਦੋ ਸੌ ਦੀ ਤੇ ਸਬਜ਼ੀ ਆ ਜਾਂਦੀ ਜੇ ਬੰਦਾ ਲੈਣ ਜਾਂਦਾ, ਉੱਥੇ ਹੀ ਸਾਗ ਪੈਂਦਾ। ਸਾਗ ਨਾਲ ਆਇਆ ਇੱਕ ਡੰਗ ਖਾ ਲਓ, ਇੱਕ ਡੰਗ ਰੱਖ ਲਓ, ਫੇਰ ਸਬਜ਼ੀ ਵਿੱਚ ਨੂੰ ਦਾਲ ਸਬਜ਼ੀ ਕਰ ਲਓ।
ਚੱਲ ਹੁਣ ਬਹੁਤੀਆਂ ਗੱਲਾਂ ਦਾ ਕਰਨ ਦਾ ਕੋਈ ਫਾਇਦਾ ਨਹੀਂ, ਮੈਨੂੰ ਗੁਰੂ ਘਰ ਜਾਣ ਦੇ ਭਾਈ, ਠੀਕ ਹੈ, ਮਾੜਾ ਮੋਟਾ ਸੇਵਾ ਕਰਨ ਦਿਓ ਗਰੀਬ ਨੂੰ।
ਤੇ ਮਨਿ ਤੁਸੀਂ ਮਨਿੰਦਰ ਨੂੰ ਜ਼ਰੂਰ ਮੱਥਾ ਟੇਕ ਟਿਕਾ ਦਿਓ, ਬਸ ਮੇਰੀ ਇੰਨੀ ਕੁ ਬੇਨਤੀ ਆ, ਤੇ ਮੇਰੀ ਵੀ ਅਰਦਾਸ ਕਰਿਓ।
ਫਿਰ ਹੁਣ ਵਰਦੀ ਨਾਲ ਲੈ ਜਾਵਾਂ?
ਹਾਂ ਕੋਈ ਨਾ, ਉੱਥੇ ਕਿ ਮਹਾਰਾਜ ਕੱਢਦਾ ਕਿਤੇ।
ਨਹੀਂ, ਮੈਂ ਵਰਦੀ ਨਾਲ ਲੈ ਮੈਂ ਲਿਬੜੀ ਦਾ ਪਈ ਹੁੰਦੀ ਆ ਵਰਦੀ।
ਹਾਂ ਹਾਂ, ਨਹੀਂ ਨਹੀਂ, ਹੁਣ ਨਹੀਂ ਲਵੇੜਦਾ ਕਿਉਂਕਿ ਪੇਪਰ ਪੈਂਦਾ।
ਅੱਛਾ,
ਉਹ ਸਕੂਲ ਨੂੰ ਲਵੇੜਦੇ ਵੀ ਦੋ ਵਜੇ ਤੱਕ ਆਉਂਦੇ, ਪੇਪਰ ਨੂੰ ਨਹੀਂ ਲਵੇੜਦਾ। ਤੁਸੀਂ ਇੱਕਣੇ ਲੈ ਜਾਓ ਕੋਈ ਨਾ, ਕੱਪੜੇ ਦਾ ਕੱਪੜੇ ਵੀ।
ਤੂੰ ਇੱਕ ਕੰਮ ਕਰ, ਮੈਨੂੰ ਕੱਪੜੇ ਲਿਫਾਫੇ 'ਚ ਪਾ ਦੇ, ਮੈਂ ਬੀਬੀ ਕੋਲ ਜਾ ਕੇ ਤੇ ਬਦਲ ਦੂੰਗਾ, ਹਨਾ, ਲੋਅਰ ਟੀ ਸ਼ਰਟ ਦੇ ਦਿਓ ਕੋਈ।
ਆਹੋ ਪਾ ਦਿੰਦੇ ਆ। ਤੇ ਬਾਕੀ ਨਾਲ ਮੇਰੀ ਵੀ ਅਰਦਾਸ ਕਰਿਓ ਵੀ ਛੇਤੀ ਪੈਰ ਠੀਕ ਹੋ ਜਾਵੇ, ਵੀ ਛੇਤੀ ਪੈਰ ਠੀਕ ਹੋ ਜਾਵੇ।
ਹਾਂ, ਮੈਂ ਜ਼ਰੂਰ ਅਰਦਾਸ ਕਰੂੰਗਾ ਵੀ ਛੇਤੀ ਠੀਕ ਹੋ ਜਾਵੇ ਪ੍ਰਮਾਤਮਾ।
ਉਹ ਕਰਮ ਵਾਲੇ ਹੁੰਦੇ ਜਿਨ੍ਹਾਂ ਦੀ ਪਰਵਾਹ ਕੋਈ ਕਰਦਾ ਹੈ।
ਸਾਡੀ ਪਰਵਾਹ ਕਰਨ ਨੂੰ ਸਾਡੀ ਮਾਂ ਜਿਉਂਦੀ ਰਹੇ।
ਸਾਰੇ ਸਾਰੇ।
ਤੂੰ ਨਹੀਂ ਪਰਵਾਹ ਪ੍ਰਭੂ ਕਰਦੀ, ਤੂੰ ਕਿੱਥੇ ਪਰਵਾਹ। ਗਿਆ ਸੀ ਗੁਰਦੁਆਰਾ ਸ਼੍ਰੀ ਅਜੀਤਗੜ੍ਹ ਸਾਹਿਬ, ਪਿੰਡ ਮਾਣੇ ਮਾਜਰੇ, ਸ਼ਹੀਦ ਸਿੰਘਾਂ ਦੇ ਸਥਾਨ ਤੇ। ਵਾਹਿਗੁਰੂ
ਮਾਨੁ ਕਹਾਂ ਕਰੈ।
ਜਗ ਸੁਪਨੇ ਜਿਉ ਜਾਣ।
ਇਨ ਮੈਂ ਕਛ ਤੇਰੋ ਨਹੀਂ।
ਨਾਨਕ ਕਹਿਓ ਬਖਾਨ।
ਗਰਭ ਕਰਤ ਹੈ ਦੇਹ ਕੋ।
ਬਿਨਸੈ ਛਿਨ ਮੈਂ ਮੀਤ।
ਜਹ ਪ੍ਰਾਨੀ ਹਰ ਜਸ ਗਇਓ।
ਨਾਨਕ ਤੇ ਜਗ ਜੀਤਾ।
ਏਕ ਭਗਤ ਭਗਵਾਨ।
ਜੇ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੂਕਰ ਸੁਆਨ।
ਨਾਨਕ ਮਾਨੋ ਤਾਹੇ ਤਨ।
ਸੁਆਮੀ ਪੂਰੈ ਜੀਉ ਸਦਾ।
ਸੁਆਮਿਤ ਜਪਨ ਹੀ ਨਿਤ।
ਨਾਨਕ ਵੇ ਬਲਦ ਹਰ ਭਜੋ।
ਇਕ ਮਨ ਏਕ ਚਿਤ।
ਤੀਰਥ ਬਰਤ ਅਰ ਦਾਨ ਕਰ ਹਰ ਜਾਤ ਤੇ।
ਜੋ ਕੁੰਚਰ ਸਨਾਨ।
ਸਿਰ ਕੰਪਿਓ ਪਗੁ ਡਗ ਮਗੇ।
ਨੈ
ਨਿਜ ਕਰ ਦੇਖਿਓ ਜਗਤ ਮੈਂ।
ਕਾਬੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ।
ਵਾਹਿਗੁਰੂ।
ਜੋ ਉਪਜਿਓ ਸੋ ਬਿਨਸੁਐ।
ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ
ਛਾਡ ਸਗਲ ਜੰਜਾਲ।
ਬਲ ਛੁਟ ਕਯੋ ਬੰਦੇ।
ਕਛੂ ਨ ਹੋਤ ਉਪਾਏ।
ਕਹੋ ਨਾਨਕ ਆਵਿਓ ਤੁਮਾਰੋ।
ਜਜ ਜਿਉ ਸਹਾਇ।
ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਗੁਰਬਾਣੀ ਦਾ ਜਾਪ, ਅਰਦਾਸ ਬੇਨਤੀ, ਹੁਕਮਨਾਮਾ ਸਾਹਿਬ ਸਰਵਣ ਕਰਨ ਦੀ ਕਿਰਪਾਲਤਾ ਕਰਿਓ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਮੁਖ ਉਜਲ ਸਦਾ ਸੁਖੀ, ਹਰ ਨਾਨਕ ਸਿਮਰਤ ਏਕ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ। ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਤਿਸ ਕੀ ਮਨ ਵਜੀਆਂ ਰਾਗ ਰਤਨ।
ਪਰਵਾਰ ਪ੍ਰਿਆ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਸਾਚੇ ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਕਿਸ ਦੀਆਂ ਇਹ ਵਡਿਆਈਆਂ। ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਗੁਰ ਕਰਮ ਪਾਇਆ ਤੁਧ ਜਿਨ ਤੋਸੇ, ਨਾਮ ਹਰ ਕੈ ਲਾਗੇ। ਗੁਰ ਤੁਮ
ਅਰਦਾਸ ਤੇਰੀ ਤੁਮ ਮੇਰੇ ਤੁਮ ਤੇਰੀ
ਕੋਈ ਨਾ ਜਾਣੈ ਤੁਮਰਾ।
ਤੁਮਰਾ ਅੰਤੁ ਤੇਰੇ
ਤੁਧ ਆਗੇ ਅਰਦਾਸ ਹਮਾਰੀ ਜੀਉ।
ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ।
ਆਈ ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਦੇਵ ਗੁਰੂ ਅਮਰਦਾਸ, ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਕਰਨ ਤੇ ਆਵੇ ਧਾਈ, ਸਭ ਥਾਈ ਹੋਏ ਜੀ ਸਹਾਈ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਦੀਦਾਰ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਦੋਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਾਹੀ, ਵੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਤਨ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ ਸਿੱਖੀ, ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਪਿਆਰਿਆਂ ਸਚਿਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਨਾਮ ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ।
ਭਗਵਾਨ ਦੇ ਹੋਮ।
ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ਿਸ਼ ਕਰਨਾ ਦੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਕੀਆ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦੇ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਪੱਤਿਆਂ ਦੀ ਪਤ, ਨਿਆਸਰਿਆਂ ਦੇ ਆਸਰੇ, ਧੰਨ ਸਾਹਿਬ ਸਾਹਿਬ ਜੀ ਓ ਮਹਾਰਾਜ, ਸਿੰਘੋ ਸ਼ਹੀਦੋ, ਅਰਦਾਸ ਬੇਨਤੀ ਹੈ ਗੁਰੂ ਗਰੀਬ ਨਵਾਜ਼ ਆਪ ਜੀਆਂ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਹਰ ਮਹੀਨੇ ਦੀ ਤਰ੍ਹਾਂ ਦਸਵੀਂ ਦੇ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਕੇ ਰੋਜ਼ ਤੋਂ ਲੈ ਕੇ ਸਿੰਘਾਂ ਸ਼ਹੀਦਾਂ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਅਜੀਤਗੜ੍ਹ ਸਾਹਿਬ ਵਿਖੇ ਸਰਬੱਤ ਨਗਰ ਨਿਵਾਸੀ ਸੰਗਤਾਂ ਦੇ ਵੱਲੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਅਨੁਸਾਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ।
ਜਿਨ ਸਗਲ ਚਿੰਤ ਮਿਟਾਈ।
ਆਪ ਜੀਆਂ ਦੀ ਕਿਰਪਾ ਹੋਈ, ਅੰਮ੍ਰਿਤ ਵੇਲੇ ਭੋਗ ਪਾਏ ਗਏ। ਉਪਰੰਤ ਆਪ ਜੀ ਦੇ ਵੱਲੋਂ ਬਖਸ਼ੀ ਹੋਈ ਤੁਸ਼ਬੁੱਧੀ ਦੇ ਅਨੁਸਾਰ ਹਰ ਜਸ ਕੀਰਤਨ ਹੋਏ ਨੇ, ਕਵੀਸ਼ਰੀ ਜਥੇ ਨੇ ਹਾਜ਼ਰੀਆਂ ਭਰੀਆਂ। ਕਿਰਪਾ ਕਰਿਓ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀਆਂ ਦੇ ਹਜ਼ੂਰ ਹਾਜ਼ਰੀ ਭਰਦਿਆਂ, ਹਰ ਜਸ ਕਰਦਿਆਂ, ਛੇ ਪੌੜੀਆਂ ਆਨੰਦ ਸਾਹਿਬ ਦੀ ਗੁਰਬਾਣੀ ਦੇ ਜਾਪ ਕਰਦਿਆਂ, ਤਿੰਨ ਰੋਜ਼ ਤੋਂ ਲੈ ਕੇ ਸੇਵਾਦਾਰਾਂ ਵੱਲੋਂ ਸੰਗਤਾਂ ਵੱਲੋਂ ਸੇਵਾ ਕਰਦਿਆਂ, ਪਾਵਨ ਦਰਬਾਰ ਦੀ ਹਾਜ਼ਰੀ ਭਰਦਿਆਂ, ਏਕ ਨਹੀਂ ਅਨੇਕਾਂ ਪ੍ਰਕਾਰ ਕੀਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ, ਸੁਮਤ ਬਖਸ਼ਣੀ ਮਹਾਰਾਜ, ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ, ਸੇਵਾ ਕਰਨ, ਸਿਮਰਨ ਕਰਨ ਦੇ ਬਲ ਬਖਸ਼ਣੇ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਕੇ ਕਾਰਜ ਰਾਸ ਕਰਨੇ, ਚੜ੍ਹਦੀਆਂ ਕਲਾ ਬਖਸ਼ਣੀਆਂ, ਅੰਗ ਸੰਗ ਸਹਾਇਤਾ ਕਰਨੀ। ਕਿਰਪਾ ਕੀਤੀ ਹੈ ਪਾਤਸ਼ਾਹ ਜੀ ਸੰਗਤਾਂ ਦੇ ਵੱਲੋਂ ਆਪ ਜੀਆਂ ਨੂੰ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ, ਅੰਗੀਕਾਰ ਕੀਤੇ ਨੇ ਜੀ। ਕਿਰਪਾ ਕਰਿਓ ਲੋਕ ਪਰਲੋਕ ਵਿਖੇ ਗਰੀਬਾਂ ਦੇ ਪਰਦੇ ਕੱਜਣੇ, ਦਿੱਤੀਆਂ ਹੋਈਆਂ ਰਸਤਾਂ ਬਸਤਾਂ ਦੇ ਵਿੱਚੋਂ ਆਪ ਜੀ ਦੇ ਹਜ਼ੂਰ ਸਰਬੱਤ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਜੀ ਕੀ ਦੇਗ ਲੰਗਰ ਸਜਾ ਕੇ ਹਾਜ਼ਰ ਕੀਤੇ ਨੇ, ਦਰ ਪ੍ਰਵਾਨ ਕਰੋ ਜੀ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਜੀ ਕੀ ਦੇਗ ਲੰਗਰ ਸੰਗਤ ਦੇ ਵਿੱਚ ਵਰਤੇ, ਜੋ ਜੀ ਵੀ ਛਕੇ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜਾਪ ਜਪੇ। ਜਿਨ੍ਹਾਂ ਖਜ਼ਾਨਿਆਂ ਭੰਡਾਰਿਆਂ ਚੋਂ ਰਸਤਾਂ ਵਸਤਾਂ ਆਈਆਂ, ਸੋ ਖਜ਼ਾਨੇ ਭੰਡਾਰੇ ਭਰਪੂਰ ਕਰਨੇ ਜੀ। ਕਾਲ ਕੰਟਕ ਦੂਰ ਕਰਨੇ, ਨਗਰ ਖੇੜੇ ਸੁਖ ਵਰਤਾਉਣੀ, ਸਭਨਾਂ ਨੂੰ ਕਾਰੋਬਾਰਾਂ ਦੇ ਵਿੱਚ ਵਾਧੇ ਬਖਸ਼ਣੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਦੀ ਬੱਚਿਆਂ ਦੀ ਰਕਸ਼ਾ ਕਰਨੀ, ਕਿਰਪਾ ਕਰਨੀ ਸਤਿਗੁਰੂ ਜੀ, ਚੜ੍ਹਦੀਆਂ ਕਲਾ ਬਖਸ਼ਣੀਆਂ। ਜਿਹੜੀਆਂ ਵੀ ਸੰਗਤਾਂ ਨੇ ਇਹਨਾਂ ਮਹਾਨ ਜੱਗਾਂ ਦੇ ਵਿੱਚ ਹਿੱਸੇ ਪਾਏ, ਸਭਨਾਂ ਦੀਆਂ ਕਿਰਤ ਕਮਾਈਆਂ ਮਹਾਰਾਜ ਜੀਓ ਸਫਲੀਆਂ ਕਰਨੀਆਂ, ਦਰ ਭੇਟਾਵਾਂ ਮਨਜ਼ੂਰ ਕਰਨੀਆਂ, ਹਾਜ਼ਰੀਆਂ ਪ੍ਰਵਾਨ ਕਰੋ ਜੀ। ਪਾਵਨ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕਰਕੇ ਸਮੂਹ ਸੰਗਤਾਂ ਨੂੰ ਨਿਹਾਲ ਕਰੋ, ਨਗਰ ਖੇੜੇ ਸੁਖ ਵਰਤਾਓ, ਸੇ ਪਿਆਰਿਆਂ ਦੇ ਮੇਲ ਕਰਾਉਣੇ, ਜਿਨ੍ਹਾਂ ਮਿਲਿਆ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਆ ਗਿਆ ਭਏ ਅਕਾਲ ਤਵੇ ਚਲਾਇਓ ਪੰਥ,
ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ।
ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਹੈ, ਰਾਜ ਕਰੇਗਾ ਖਾਲਸਾ।
ਸਤਿਗੁਰਾਂ ਦੀ ਤੇਗ ਗਾ ਖਾਲਸਾ ਤੇਰੇ ਨ ਕੋਇ
ਵਾਰ ਹੋਏ ਸਭ ਮਿਲੈਂਗੇ।
ਕੇ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ,
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ,
ਤਾਰਨ ਹਾਰ,
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ।
ਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ ਜਪੋ। ਸਤਿਨਾਮ ਜੀ ਵਾਹਿਗੁਰੂ ਵਾਹਿਗੁਰੂ ਜੀ ਜਪੋ। ਵਾਹਿਗੁਰੂ ਵਾਹਿਗੁਰੂ ਜਪੋ ਸਤਿ।
ਲਓ ਜੀ, ਸਾਰੀ ਸੰਗਤ ਆ ਗਈ ਹੈ।
ਇਹ ਕਹਿਣਾ ਜੀ, ਹੋਰ ਜੀ, ਅੱਜ ਖੀਰ ਦੀ। ਅੱਛਾ ਜੀ, ਅੱਜ ਖੀਰ ਦੀ। ਹਾਂਜੀ ਵੀਰੇ, ਹਾਂਜੀ ਵੀਰੇ, ਕੋਈ ਲੈਣ ਵਾਲਾ ਨਹੀਂ ਹੁੰਦਾ। ਮੈਂ ਤਾਂ ਮੂਹਰੇ ਉਹ ਉੱਥੇ ਜਾ, ਉਹ ਉੱਥੇ ਜਾ ਮੂਹਰੇ।
ਅਲੇ ਕੀ ਕਰੇਗਾ ਨਰਪੋ ਦੀ ਅੱਪਾ ਦੇਗਾ ਲੈ।
ਹਾਂਜੀ।
ਪ੍ਰਸਾਦਾ ਹੀ।
ਬੜੇ ਸੋਹਣੇ ਆ ਗਗਲੇ ਗਾਲ ਪੂਰੀਓ ਬਦੇ ਗਾਲ, ਬੜੇ ਸੋਹਣੇ ਆ ਖਾੜੇ ਗਾਲ ਪੂਰੀ।